ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਬਲੌਗ 'ਚ। ਮਿਲੋ ਜੀ ਗੁਰਿੰਦਰ ਨੂੰ। ਮਿਲਾਓ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਅੱਜ
ਕਿੱਥੇ ਪਹੁੰਚ ਗਏ ਅੱਜ ਗੁਰਿੰਦਰ ਅੱਜ ਆਪਾਂ?
ਹੈਂ?
ਕਿੱਥੇ ਪਹੁੰਚ ਗਏ ਆਪਾਂ ਅੱਜ?
ਪਾਪਾ, ਤੂੰ ਉੱਧਰ ਦੇਖ ਕੇ ਦੱਸ ਦੇ।
ਉਹ ਪੋਲਟਰੀ ਫਾਰਮ ਕੋਲ।
ਪਾਪਾ ਜੀ, ਤੁਸੀਂ ਉੱਧਰ ਕੈਮਰਾ ਕਰ ਦੋ।
ਇੱਧਰ ਦੇਖ ਕੇ ਦੱਸ ਦੇ, ਪੋਲਟਰੀ ਫਾਰਮ ਕੋਲ ਪਹੁੰਚ ਗਏ, ਮੁਰਗੀ ਵਾਲੇ ਕੋਲ। ਅੱਜ ਕਰਕੇ ਛੁੱਟੀ ਵੀ ਇਹ।
ਅੱਜ ਛੁੱਟੀ ਪਰ ਹੈ ਭਾਈ ਗੁਰਿੰਦਰ।
ਹਾਂ, ਅੱਜ ਹੋ ਗਈ ਛੁੱਟੀ ਦੀ। ਕਣਕਾਂ ਲੱਗ ਗਈ ਵੀ ਦਿਖਣਾ ਇਹਨੂੰ ਹੁਣ।
ਕਣਕ ਬਾਈ ਲੱਗ ਗਈ ਦਿਖਣਾ ਐਨ ਹੁਣ।
ਆਪਾਂ ਨੇ ਇਹਨੂੰ 20 ਦਿਨ ਨੂੰ ਪਾਣੀ ਛੱਡ ਦੇਣਾ।
ਐਨ ਜੰਮੇ ਜੀ ਹੁਣ।
ਹੈਨਾ?
ਹਾਂ, ਇੱਧਰ ਵੀ ਐਨ ਜੰਮੇ ਜੀ।
ਲੱਗ ਗਏ ਸਾਰੇ ਖੇਤ ਮਾ ਹਰੇ ਹੀ ਪੈਣ ਹੁਣ ਨਾ।
ਹੁਣ ਤਾਂ ਸਿਆੜ ਦਿਖਣ ਲੱਗ ਗਿਆ।
ਮੈਂ ਤਾਂ ਕੁਝ ਵੀ ਤਾਂ ਦਿਖਦਾ ਉਰੇ।
ਨਾ, ਹੁਣ ਤਾਂ ਐਨ ਸਹੀ ਜੰਮਿਆ ਜੀ। 5-4 ਦਿਨ ਤੱਕ ਐਨ ਹਰੀ ਪਊਗੀ।
ਹੋਰ? ਇਹ ਨਿਕਲਦੀ ਹੈ।
ਨਾ, ਹੁਣ ਆ ਵੀ ਜਿੰਨੀ ਕੁ ਜੰਮੀ ਵੀ ਬਹੁਤ ਜੰਮੀ ਹੋਈ ਆ, ਦੇਖ। ਹਲੇ ਉਹਦੇ ਕਰਕੇ ਥੋੜੀ ਦਿੱਕਤ ਲੱਗਦੀ ਕੈਮਰੇ ਕਰਕੇ, ਨਹੀਂ ਤਾਂ ਬਹੁਤ ਸੋਹਣੀ ਜੰਮੀ ਹੋਈ ਆ।
ਹਾਂ, ਇਹ ਦੂਏ ਤਰ੍ਹਾਂ ਲੱਗਦਾ ਥੋੜਾ ਐ।
ਹੈਂ, ਡਲੇ ਆ ਨਾ ਜ਼ਿਆਦਾ, ਡਲਿਆਂ 'ਚ ਪਤਾ ਨਹੀਂ ਲੱਗਦਾ ਬਹੁਤਾ। ਨਾ ਦਿਖਦੀ ਆ, ਹਰਿਆਈ ਪੈਂਦੀ ਆ, ਉਹ ਦੇਖ ਇੱਧਰ ਨੂੰ। ਲੰਬੀ ਦੂਰ ਹਰਿਆਈ ਪੈਂਦੀ ਦਿਖਦੀ ਆ। ਹੁਣ ਠੀਕ ਆ, ਹੁਣ ਮਾਰ ਨਹੀਂ ਖਾਂਦੇ।
ਹਾਂ।
ਸਾਰੇ ਸਿਆੜ ਦਿਖਦੇ ਆ ਹੁਣ ਤਾਂ।
ਹੁਣ ਤਾਂ ਪੂਰੇ ਦਿਖਣ ਲੱਗ ਗਏ। ਉਹ ਆ ਜਾ ਬਾਬੂ, ਕੋਰੀ ਛੱਡ ਦਈਏ। ਹੋ ਗਈ ਇੰਦਰ।
ਇੱਧਰ ਆ ਜਾ ਪੁੱਤ, ਚੱਲੀਏ।
ਆਇਆ, ਜਾਣਾ ਨੀ ਘਰ ਨੂੰ? ਹੁਣ ਨੀ ਸਾਈਕਲ ਹੀ ਖੜਨ ਦਿੰਦਾ ਇਹ।
ਸਾਈਕਲ ਹੀ ਲਿਆ ਨਵੀਂ।
ਨਵੀਂ ਸਾਈਕਲ ਹੀ ਲਿਆਇਆ, 2500 ਰੁਪਇਆ ਲਾਇਆ ਆ। ਆਇਆ ਮੋਟਰਸਾਈਕਲ ਵੀ, ਅਸੀਂ ਕਿਹਾ ਵੀ ਸਾਈਕਲ ਪਰ ਆ। ਹਾਂ।
ਸਾਈਕਲ ਲੱਦ ਕੇ ਤਾਂ ਲੈ ਕੇ ਤੁਸੀਂ ਆਏ ਨੀ।
ਆਇਆ ਫਿਰ ਉੱਠਿਆ। ਉੱਠਿਆ।
ਆ ਚੱਲੀਏ ਪੁੱਤ, ਆ ਜਾ, ਆ ਜਾ, ਚੱਲੇ ਸੀ।
ਉੱਠਿਆ। ਇੱਥੇ ਛੱਡ ਦੇਣਾ ਸੀ। ਫੇਰ ਨਾ ਕਹੀਂ।
ਇਹਨੂੰ ਪਾਣੀ ਛੇਤੀ ਲਾਉਣਾ ਪੈਣਾ ਏ।
ਪਾਣੀ ਤਾਂ ਬਾਈ ਲਾਉਣਾ ਹੀ ਪੈਣਾ। ਪਾਣੀ ਤਾਂ ਲਾਉਣਾ ਪੈਣਾ ਇਹਨੂੰ।
ਮੈਂ ਉਹੀ ਕਹਿੰਦਾ ਵੀ ਪਾਣੀ ਛੇਤੀ ਲਾਉਣਾ ਪੈਣਾ ਇਹਨੂੰ।
ਪਹਿਲਾਂ ਆ ਲੈਣਾ ਆਪਾਂ ਨਾ, ਦੇਖ ਤਾਂ ਕਿੱਦਾਂ ਰਹਿੰਦਾ ਚਮਕਦੀਆਂ।
ਹਾਂ। ਹੈਂ? ਹਾਂ। ਇਹਦੇ 'ਚ ਹੁਣ ਦਿਖਦਾ ਘੱਟ ਆ ਕੈਮਰੇ 'ਚ, ਅੱਖਾਂ ਦੇਖੀ ਚੀਜ਼ ਹੋਰ ਹੁੰਦੀ ਆ, ਕੈਮਰੇ 'ਚ ਹੋਰ ਹੁੰਦੀ ਆ। ਉਹ ਸਾਈਡ ਚਮਕਦੇ ਬਾਈ ਸਾਰੇ। ਹੁਣ ਇਹਦੇ 'ਚ ਫਰਕ ਲੱਗਦਾ ਕੈਮਰੇ 'ਚ ਦੇਖਣੇ ਨੂੰ।
ਉਹਦਾ ਹਿਓ ਹੈ।
ਆ ਕਿ ਨਹੀਂ?
ਐ ਖਾਲ ਪਰ ਸਪਰੇ ਮਾਰਦੀ ਅੱਜ।
16 ਦਿਨ ਦੀ ਹੋ ਗਈ ਅੱਜ।
16।
20 ਦਿਨ ਦੀ ਨੂੰ ਪਾਣੀ ਮੋੜ ਦੇ।
18, 19, 19ਵੇਂ ਦਿਨ ਇਹਨੂੰ ਪਾਣੀ ਛੱਡ ਦੇਣਾ ਆਪਾਂ ਨੇ।
ਬਸ।
ਠੀਕ ਨੀ, ਇਹਨੂੰ ਉੱਪਰਲੇ ਨੂੰ। ਬਾਬਾ 20 ਹੋ ਗਏ ਸਮਝ।
ਬਸ।
ਇੱਧਰ ਫਿਰ ਇੱਧਰ ਭਰੀ ਜਾਉਂਗੇ ਹੌਲੀ ਹੌਲੀ। ਭਰਨੀ ਕੋਲ ਬੈਠ ਕੇ ਆ।
ਪੈਰ ਤਾਂ ਕੋਲ ਬੈਠ ਗਈ ਹੁਣ।
ਪਾਣੀ ਡਰੇਨ ਨੂੰ ਸਿੱਧਾ।
ਹੋਰ ਕੀ। ਆਹ ਥੋੜਾ ਜਿਹਾ ਜ਼ਿਆਦਾ ਜੰਮੀ ਵੀ ਇੱਧਰ ਆਹ।
ਹਾਂ।
ਉੱਪਰਲਾ ਖੇਤ ਜ਼ਿਆਦਾ ਦਿਖਦਾ।
ਆਹ।
ਹਾਂ, ਦਿਖਤੇ ਤਾਂ ਆ ਵੀ ਸਿਆੜ ਐ ਸਹੀ ਆ, ਦੇਖੋ।
ਉਹ ਮੇਰੀ ਗੱਲ ਸੁਣ,
ਜੰਮੀ ਹੋਈ ਇਹ ਵੀ ਠੀਕ ਹੈ ਨਾ।
ਇਹਦਾ ਬੀਜ ਦਾ ਫਰਕ ਹੈ ਯਾਰ।
ਹੈਂ?
ਇਹ ਬੀਜ ਹੋਰ ਆ, ਇਹ ਹੋਰ ਹੈ।
ਇਹ 371 ਹੈ।
ਫੇਰ ਇਹ ਹੋਰ ਆ, ਉਹ ਹੋਰ ਹੈ।
ਇਹ 187 ਹੈ।
ਹਾਂ।
ਆਹ 371 ਹੈ।
ਖਾਲ ਉਹ ਸਰ ਜਾਣਾ ਯਾਰ।
ਖਾਲ ਸਾਫ਼ ਹੈ।
ਸਾਫ਼ ਹੈ ਖਾਲ।
ਹਾਂ, ਦੇਖ, ਆਹ ਸਹੀ ਹੈ ਨਾ।
ਜਿਹੜੇ ਬੂਟੇ ਜਿਹੇ ਹੈਗੇ ਵਿੱਚ ਮਾੜੀ ਬੂਟੀ ਜਿਹੀ, ਗਾਜਰ ਬੂਟੀ ਉਹ ਪੱਟ ਦੂੰਗੇ। ਠੀਕ ਨੀ?
ਹੋਰ।
ਗਾਜਰ ਬੂਟੀ।
ਪਹਿਲਾਂ ਇਹਨੂੰ ਪਾਣੀ ਛੱਡ, ਉਹਤੇ ਬਾਅਦ ਇਹਨੂੰ ਲਾ।
ਫਿਰ ਇਹਨੂੰ ਮੈਂ ਕਹਿੰਦਾ ਬਾਅਦ ਮਾ ਲਾਈਏ।
ਨਹੀਂ।
ਇੱਧਰ ਪਾਣੀ ਚੋਊਗਾ ਖਾਲ ਦਾ ਮਾੜਾ ਮੋਟਾ।
ਨਹੀਂ ਚੋਂਦਾ।
ਅੱਜ ਤਾਂ ਫਿਰ ਦੱਬੇ ਦੇਣੀ ਆਪਾਂ ਨੇ। ਹੈਨਾ?
ਫਿਰ ਉਹ ਸਿਰੇ ਤੇ ਲਾਉਂਦਾ ਇੱਧਰ ਨੂੰ ਪਾਣੀ ਆ।
ਮੈਂ ਉਹੀ ਕਹਿੰਦਾ ਵੀ ਸਿਰੇ ਤੇ ਉਹਨਾਂ ਨੂੰ ਆਈਏ ਲਾਉਂਦੇ ਆਏ। ਠੀਕ ਨੀ? ਸਿਰੇ ਤੇ ਆਉਂਦੇ ਲਾਉਂਦੇ। ਜੇ ਰਾਤ ਨੂੰ ਛੱਡਣੀ ਹੋਈ ਜਿੱਦਣ, ਇੱਥੇ ਤੇ ਨੱਕਾ ਵੱਢਦੇ, ਉਹ ਡਰੇਨ ਦੀ ਸੇਧੀ ਨੇ ਆਇਆ ਭਰਦੇ ਨੇ ਜਾਈ ਜਾਣਾ। ਕਹਿੰਦਾ ਇੱਕ ਨੱਕਾ ਉੱਧਰ ਦੇ ਵੱਢਦੇ ਡੌਲ ਨੂੰ, ਦੂਆ ਇੱਧਰ ਦੇ ਵੱਢਦੇ, ਤੀਆ ਉੱਧਰ ਦੇ ਵੱਢਦੇ, ਇੱਕ ਨਾ ਵੱਢ ਦੇਵੇ। ਹੈਨਾ? ਖੁੱਲੀ ਛੱਡ ਦੇਵੇ ਰਾਤ ਨੂੰ।
ਬਸ।
ਠੀਕ ਨੀ ਗੱਲ? ਆਏਂ ਤਾਂ ਚਾਹੇ ਇਹਨੂੰ ਵੀ ਰਾਤ ਨੂੰ ਖੁੱਲੀ ਛੱਡ ਦੇ।
ਡਰੇਨ ਨੂੰ ਉਤਰ ਜਾਣਾ ਪਾਣੀ।
ਡਰੇਨ ਨੂੰ ਆਵੇ ਪਾਣੀ ਉਤਰ ਜਾਣਾ ਇਹਦਾ ਵੀ। ਠੀਕ ਨੀ? ਦੇਖਾਂਗੇ ਜਿੱਕਣਾ ਲੋਟ ਆਇਆ, ਉਕਣਾ ਕਰ ਦੇਣਾ। ਠੀਕ ਨੀ?
ਚੱਲੀਏ ਫਿਰ।
ਚੱਲਦੇ ਆ ਉੱਧਰ, ਦੇਖੀਏ, ਕਰੀਏ ਨੱਕਾ ਜਿਹੜਾ ਰਹਿੰਦਾ ਥੋੜਾ ਜਿਹਾ।
ਹੋਰ। ਚੱਲ ਚੱਲੀਏ। ਲਓ ਜੀ।
ਓਏ, ਸਾਈਡ ਜਾ।
ਆਪਾਂ ਨੇ ਹੁਣ ਦੂਜੀ ਸਾਈਡ ਵੀ ਬਾਈ ਚਲਾਤੀ ਮੋਟਰ ਅੱਜ, ਕਿਉਂਕਿ ਇਹ ਆਪਾਂ ਨੇ ਵਾਹ ਕੇ ਬੀਜੀ ਤੀ ਕਣਕ ਦੁਬਾਰੇ। ਤੇ ਸਾਰੀ ਜੰਮਿਆ ਹੀ, ਥੋੜੀ ਥੋੜੀ ਹੁਣ ਕਮਲਾਉਂਦੀ ਹੈ, 17 ਕੁ ਦਿਨ ਦੀ ਹੋ ਗਈ ਅੱਜ।
ਇਹ ਨਾ ਹੁਣ ਕਮਲਾਉਂਦੀ ਆ ਬਾਈ। 18-17 ਦਿਨ ਦੀ ਹੋ ਗਈ। ਇਹ ਨਾ ਕਮਲਾਉਂਦੀ ਆ।
20-21 ਦਿਨ ਦੀ ਨੂੰ ਪਾਣੀ ਲਾਉਂਦੇ ਆ, ਹੁਣ ਅਸੀਂ ਕਿਹਾ ਵੀ ਚੱਲ ਲਾ ਦਿੰਦੇ ਆ
ਲਾ ਦੇ ਨਾਲ ਦਾਣਾ ਜਿਹੜਾ ਹੋਇਆ ਨਾ ਉੱਪਰ ਮਾੜਾ ਮੋਟਾ ਰਿਹਾ, ਉਹ ਵੀ ਜੰਮਿਆ ਹੋਣਾ। ਪਿੱਛੇ ਜਦ ਮੈਂ ਦੋ ਮਾਰ
ਦੇਖ ਲੈ ਫਿਰ ਤੂੰ ਹਟਦਾ ਨਹੀਂ ਹੁਣ।
ਇੱਥੇ ਸਾਲੇ ਨੂੰ ਕੱਟ ਦੇਣਾ ਵਾ, ਕੀਲਾ ਬੰਨ੍ਹ ਕੇ ਲੱਤ ਬੰਨ੍ਹ ਦੇਣੀ ਇੱਥੇ ਹੀ। ਹਾਂ।
ਬੁਲਾ ਕੇ ਤਾਂ ਦਿਖਾ ਮੇਰੇ।
ਇੱਥੇ ਖੜ ਕੇ ਹੀ ਲੱਗਣਾ ਸੀ ਪਾਣੀ, ਉੱਧਰ ਖੱਡ ਪੈਣੇ ਤੇ। ਹਾਂ, ਠੀਕ ਨੀ?
ਮੈਂ ਲਾਉਂਦਾ ਪਾਣੀ ਹਲੇ।
ਹਾਂ।
ਤੂੰ ਲੈ ਜਾ ਗੁਰਿੰਦਰ ਨੂੰ ਉਰੇ ਤੇ।
ਤੇ ਕੋਲ ਖੜ ਕੇ ਹੀ ਲਾਈਂ।
ਉਰੀ ਲਾਉਂਗਾ ਕੋਲ ਖੜ ਕੇ।
ਹਾਂ।
ਫਿਰ ਰਾਜੂ ਨੂੰ ਮੋਟਰਸਾਈਕਲ ਲੈ ਕੇ ਦੁਬਾਰਾ।
ਮੈਂ ਦੁਬਾਰਾ ਆ ਜਾਂਦਾ।
ਮੈਨੂੰ ਉਰੀ ਆ।
ਆਹੋ, ਤੂੰ ਲਾ ਦੇ ਇੰਨੇ ਨੂੰ, ਦੇਖ। ਉਹਦਾ ਵੀ ਦੇਖ ਕੇ ਬੰਦ ਕਰ ਦੀਂ। ਫਿਰ ਉਹਦੇ ਉੱਧਰ ਜਾਣਾ ਹੋਇਆ, ਫੌਜੀ ਨਾਲ ਆ ਜਾਣਾ ਇੰਨੇ ਨੂੰ।
ਚਲੋ, ਤਾਂ ਮੈਂ ਕਰੂੰਗਾ ਹੀ ਹੀਲਾ ਕੋਈ, ਹਲੇ ਚੱਲਣ ਦੇ ਉਹਨੂੰ।
ਤੁਰ ਕੇ ਜਾਈਂ ਤਾਂ ਵੀ ਕੁਛ ਨਹੀਂ। ਜੇ ਤੁਰ ਕੇ ਚਲੇ ਗਿਆ ਤੂੰ, ਮੰਨ ਕੇ ਚੱਲ ਵੀ ਉੱਥੇ ਤੁਰ ਕੇ ਚਲੇ ਗਿਆ ਤੂੰ, ਚਾਹੇ ਫੌਜੀ ਆ ਗਿਆ, ਫੌਜੀ ਨੂੰ ਫੋਨ ਕਰ ਲਈਂ ਵੀ ਕਿੱਥੇ ਆ। ਉੱਥੇ ਤੇ ਕਹੀ ਯਾਰ ਮੰਜੀ ਚੱਕ ਲਈ ਉਰੇ ਨੂੰ। ਬੱਲਬ ਉੱਥੇ ਲੱਗਿਆ ਰਹਿਣ ਦੇ, ਬੱਲਬ ਉੱਥੇ ਦੇ ਫੌਜੀ ਨੇ ਦੱਸਣਾ ਵੀ ਲਾਈਟ ਆ ਗਈ ਕਿ ਨਹੀਂ ਆ ਗਈ। ਇੱਥੇ ਨੂੰ ਮੈਂ ਬੱਲਬ ਦਾ ਹੋਲਡਰ ਹੋਰ ਲਿਆਉਂਦਾ ਇੱਕ। ਠੀਕ ਨੀ ਗੱਲ?
ਠੀਕ ਆ।
ਹਾਂ।
ਹੁਣ ਤਾਂ ਬਾਈ ਲਾਉਣਾ ਪੈਣਾ ਤਾ ਪਾਣੀ, ਕਿਉਂਕਿ ਫਿਰ ਵਿੱਚ ਖਰਾਬ ਹੋਣੀ ਤੀ ਕਣਕ, ਉਗਲਣ ਲੱਗ ਜਾਣੀ ਇਹ। ਹੈ ਕਿ ਨਹੀਂ?
ਕਮਲਾਉਂਦੀ ਆ ਬਾਈ ਧੁੱਪਾਂ ਨਾਲ।
ਮੁਰਝਾਈ ਜੀ ਜਾਂਦੀ ਆ, ਵੀ ਲਾ ਦਿੰਦੇ ਆ।
ਨਾਲੇ ਇਹਨੇ ਪਾਣੀ ਹੁਣ ਵਧੀਆ, ਮੌਸਮ ਵੀ ਸਾਫ਼ ਹੈ ਯਾਰ। ਹਰਿਆਈ ਪੈਂਦੀ ਸਾਰੇ ਖੇਤ ਚ, ਬਣਾ ਕੰਮ ਦੀ। ਪਾਣੀ ਲੱਗ ਗਿਆ ਵਧੀਆ, ਪਤਲਾ ਪਤਲਾ ਪਾਣੀ ਕੋਲ ਖੜ ਕੇ ਲਾਉਣਾ ਜਾਣੀ।
ਬਸ।
ਠੀਕ ਨੀ ਗੱਲ?
ਡਰੇਨ ਨੂੰ ਤਾਰ ਦੇ ਕੰਨ ਉੱਧਰ ਨੂੰ।
ਆਉਂਦਾ ਹੋਇਆ ਪੰਪ ਵੀ ਚੱਕ ਲਿਆਵਾਂ ਫਿਰ।
ਚੱਕ ਲਈਂ, ਦਵਾਈ ਪਾ ਲਈਂ ਉੱਥੇ ਦੇਖ ਕੇ।
ਦਵਾਈ ਕਿੱਥੇ ਪਈ ਆ? ਝਟਪਟੇ ਪਾਉਣੀ ਆ?
ਹਾਂ, ਉੱਧਰ ਹੀ ਪਈ ਆ।
ਠੀਕ ਆ। ਤੂੰ ਨਾ ਆਹ ਖਾਲ ਸਵਾਰਨੀ ਇੱਥੇ ਖੜਾ ਖੜਾ, ਉਹ ਜਿੱਥੇ ਖੰਭਾ ਪਿਆ, ਜਿੱਥੇ ਆਪਾਂ ਟਰੈਕਟਰ ਕੱਢੇ ਵੀ ਇੱਧਰ ਉੱਧਰ ਨੂੰ, ਉਹ ਖਾਲ ਸਵਾਰਨੀ, ਬਾਕੀ ਸਪਰੇਅ ਕਰਦੇ ਆ। ਜੇ ਟਾਈਮ ਲੱਗ ਗਿਆ ਆਪਣੇ ਖਾਲ ਗਿੱਲੀ ਕਰ ਦੇਣੀ ਇਹ।
ਫਿਰ ਸਪਰੇਅ ਦੀ ਕਿਆ ਲੋੜ ਐ, ਇਹਨੂੰ ਗਿੱਲੀ ਕਰ ਲਾਏ ਹੁਣ।
ਸਪਰੇਅ ਹਾਂ।
ਚੱਲੀ ਹੋ ਜਾਣਾ ਪਾਣੀ। ਪਾਣੀ ਤਾਂ ਚੱਲੀ ਹੋ ਜਾਣਾ।
ਇਹਨੇ ਫੂਸ ਜਿਹਾ ਫੂਕ ਦੇਣਾ ਸਾਰਾ ਹੀ ਸਪਰੇਅ ਨੇ।
ਸਾਰਾ ਕੱਖ ਜਿਹਾ ਫੂਕ ਦੇਣਾ ਜਿਹੜਾ ਦਿਖਦਾ।
ਫਿਰ ਕੱਲ੍ਹ ਨੂੰ ਲਾਉਣਾ ਨਾ ਆਪਾਂ, ਜਦ ਤੱਕ ਕਰ ਦੇਣੀ ਸੈੱਟ।
ਕੱਲ੍ਹ ਤਾਂ ਵੀ ਪਰਸੋਂ ਨੂੰ ਲੱਗਣਾ ਜਾਂ।
ਹਾਂ, ਬਸ ਠੀਕ ਆ।
ਸਮਝਿਆ? ਆਹ ਭਰਨਾ ਖੱਤਾ ਆਪਾਂ ਨੇ।
ਹਾਂ, ਇੱਕ ਆਹ ਭਰ ਦਿੰਦੇ।
ਇੱਕ ਆਹ ਭਰ ਦਿੰਦੇ 4 ਵਿੱਘੇ ਵਾਲਾ। ਫਿਰ ਖਾਲ ਕਰ ਦੂੰਗਾ ਗਿੱਲੀ। ਖਾਲ ਗਿੱਲੀ ਹੋ ਗਈ ਆਪਣੀ, ਫਿਰ ਬੰਦ ਕਰਨੀ ਖੱਡ, ਆਹ ਤੇੜ ਸੁਖਾਲੀ ਰਹਿਣੀ ਪੈਰਾਂ ਨਾਲ।
ਬਸ ਠੀਕ ਆ।
ਠੀਕ ਨੀ ਗੱਲ? ਇਹਨੂੰ ਕਰ ਦਿੰਦੇ ਇੱਕਣਾ ਹੀ। ਲੈ ਹੁਣ ਪੋਲਟਰੀ ਫਾਰਮ ਦੀ ਪੂਰੀ ਸਫਾਈ ਹੈ। ਇਹ ਮੁਰਗੀਆਂ ਹੁਣ ਦੁਬਾਰਾ ਰੱਖਣੀਆਂ ਇਹਨਾਂ ਨੇ।
ਲੱਗਦਾ ਮੈਨੂੰ ਰੱਖੂਗੇ।
ਜਿਹੜਾ ਆਪਾਂ ਭੋਲਾ ਆਇਆ ਹਸਵੀਰ, ਆਹ ਇਹਦੇ ਪਰ ਸਪਰੇਅ ਵੱਜਣੀ। ਇਹਦਾ ਗਾਹਾਂ ਨੂੰ ਬੀਜ ਝੜ ਜਾਣਾ ਹੁਣ।
ਲਿਆਈ ਹੁਣ ਮਾਰਦਾ ਨਹੀਂ ਆਪਾਂ ਨੇ।
ਹੈਂ? ਝੱਟ ਪੱਟ ਨੇ ਤਾਂ ਨਹੀਂ ਮਾਰਨਾ ਇਹ।
ਹਾਂ।
ਕੋਈ ਹੋਰ ਦੇਖੀਂ ਕਿਹੜੀ ਆ।
ਦਾਤ ਚੱਕ ਲਈ ਭਈਏ ਵਾਲਾ।
ਉਹ ਪੱਥਰ ਬਹੁਤ ਆ ਥੱਲੇ ਬਾਈ।
ਕੁਛ ਨਹੀਂ ਹੁੰਦਾ, ਗੜਾਸਾ ਘੁਮਾ ਬਸ ਇਹਦੇ ਫਿਰ।
ਪੱਥਰ ਬਹੁਤ ਜ਼ਿਆਦਾ ਆ, ਸਪਰੇਅ ਵੱਜ ਗਿਆ ਐ। ਆਹ ਇੰਨੀ ਜਗ੍ਹਾ ਹੀ ਆ ਇਹਦਾ, ਨਹੀਂ ਨਾ ਗਾਹਾਂ ਨੂੰ ਖੇਤ ਮਾ ਚੱਲ ਜਾਣਾ ਭੰਬੋਲਾ ਸਾਰਾ।
ਚੱਲ ਦੇਖਦੇ ਆ ਹੁਣ।
ਚੱਲ ਦੇਖ ਲੈਂਦੇ।
ਹੁਣ ਜਿਵੇਂ ਬਈ ਆਹ ਕਣਕ ਹੈ, ਫਿਰ ਹੁਣ ਕਮਲਾ ਜਿਹਦੇ ਵਾਂਗ ਹੋਈ ਹੋਈ ਹੈ। ਹੁਣ ਪਾਣੀ ਲੱਗਣਾ ਹੀ ਲੱਗਣਾ।
ਪਹਿਲਾਂ ਸਲਾਹ ਸੀ ਵੀ 2 ਦਿਨ ਅਟ ਕੇ ਲਾਉਂਗੇ, ਜਾਂ ਅਸੀਂ ਦੇਖਿਆ ਵੀ ਕਮਲਾਉਂਦੀ ਆ, ਦੇਖ, ਕਮਲਾਉਂਦੀ ਆ, ਦੇਖ, ਆ ਦੇਖ, ਐ ਪੱਤਾ ਖੁੱਲਦਾ ਨਹੀਂ ਹੋਣੀ ਨਾ, ਜਦੇ ਖੁੱਲ ਜਾਣਾ ਐ ਸਰਦਾਰ ਜੀ। ਜਿਹੜਾ ਦਾਣਾ ਉੱਪਰ ਪਿਆ ਉਹ ਵੀ ਜੰਮਿਆ ਹੋਣਾ।
ਕਿਤੇ ਨਹੀਂ ਜੰਮਿਆ।
ਠੀਕ ਨੀ ਗੱਲ? ਉਹ ਉੱਠ ਖੜ, ਤੇਰੇ ਬੂਟਾਂ ਮਾ ਪਾਣੀ ਪੈ ਜਾਣਾ ਸਾਲਿਆ। ਇਹ ਅਮਰੀਕਾ ਵਾਲੇ ਬੂਟ ਆ ਇਹ। ਮੈਂ ਕਿਆ ਕਰਾਂ ਹੁਣ, ਪਾਣੀ ਮਾ ਵੜੂੰਗਾ? ਓਏ ਇੱਧਰ, ਛੱਡ ਦੇਵਾਂ ਸਾਲੇ ਵਿੱਚ ਹੁਣ, ਛੱਡ ਦੇਵਾਂ, ਛੱਡ ਦੇਵਾਂ, ਛੱਡ ਦੇਵਾਂ, ਛੱਡ ਦਿੰਦਾ ਹੁਣ, ਦੇਖ ਲੈ। ਫਿਰ ਚੱਲੇ ਅਸੀਂ ਦੋ ਜਣੇ।
ਜਾਓ, ਜਾਓ।
ਚੱਲ ਚੱਲੀਏ, ਬੈਠ ਹੁਣ। ਚੱਲ। ਕਹਿੰਦਾ, "ਬਾਪੂ, ਆਪਣੇ ਮਾ ਕਿੰਨੀ ਜ਼ਮੀਨ ਹੈ?"
ਕਦ ਕਹਿੰਦਾ?
ਉੱਥੇ ਮੈਨੂੰ ਕਹਿੰਦਾ ਜਾ ਕੇ। ਮੈਂ ਕਿਹਾ, "ਹੈਗੀ ਆ 5 ਕਿੱਲੇ ਤੈਨੂੰ।" ਮੈਂ ਕਿਹਾ, "5 ਕਿੱਲੇ ਹੈਗੇ ਆ ਭਾਈ।"
ਹਾਂ।
ਕਹਿੰਦਾ, "ਅੱਛਾ।" ਮੈਂ ਕਿਹਾ, "ਆਹੋ।"
ਲੈ।
ਕਹਿੰਦਾ, "ਫਿਰ ਉਹ ਮੋਟਰ ਕੋਲ ਜਾ ਰਿਹਾ।" ਹਾਂ। ਉਹ ਜਿਹੜੀ ਹਲਕੇ ਦੀ, ਮੈਂ ਕਿਹਾ, ਆਹ, ਮੈਂ ਕਿਹਾ, ਸੋਲਰ ਮੋਟਰ, ਦੂਈ ਮੋਟਰ ਹੈ, ਮੈਂ ਕਿਹਾ, ਸੂਰਜ ਵਾਲੀ ਸੋਲਰ ਮੋਟਰ। ਸੋਲਰ ਨਹੀਂ ਹੈਗੀ ਕਹਿੰਦਾ ਇਹ।
ਕਿਹੜੀ ਹੈ?
ਪੈਨਲ ਕਿਆ ਕਹਿੰਦਾ, ਕਿਹੜੀ ਹੈ?
Solar panel.
Solar panel ਆ ਕਹਿੰਦਾ ਇਹ। ਕਹਿੰਦਾ ਸੂਰਜ ਨਿਕਲਦਾ ਤਾਂ ਚੱਲਣੀ ਆ, ਨਹੀਂ ਫਿਰ ਬੰਦ ਹੋ ਜਾਣਾ ਇਹਨੇ ਕਹਿੰਦਾ।
ਪਤਾ ਇਹਨੂੰ।
ਮੈਂ ਕਿਹਾ ਤੈਨੂੰ ਪੜ੍ਹਾਈ ਕਰਾਉਂਦੇ ਆ ਇਹ? ਕਹਿੰਦਾ ਹਾਂ। ਮੈਂ ਬੱਲਾ ਤੇਰੇ। ਇਹ ਨਾ ਬੰਦਾ ਇਹ, ਇਹ ਬੰਦਾ ਅੱਜ ਛੁੱਟੀ ਕਰ ਗਿਆ। ਕੱਲ੍ਹ ਨੂੰ ਹੁਣ ਮੇਰੀ ਗੱਲ ਸੁਣ ਲਾ, ਕੱਲ੍ਹ ਨੂੰ ਤੈਂ ਰਾਤ ਲਾਉਣੀ ਪੈਣੀ ਤੈਨੂੰ ਸਕੂਲ 'ਚ।
ਕਿਉਂ?
ਜਿਹੜਾ ਅੱਜ ਨਹੀਂ ਗਿਆ, ਤਾਂ ਹੀ ਫਿਰ ਪੂਰਾ ਹੋਊਗਾ ਦਿਨ। ਕੱਲ੍ਹ ਨੂੰ ਛੱਡ ਕੇ ਆਊਂਗਾ ਤੈਨੂੰ। ਜਿਹੜੀ ਅੱਜ ਵਾਲੀ ਛੁੱਟੀ ਹੈ, ਰਾਤ ਨੂੰ ਪੂਰੀ ਹੋਣੀ ਜਾ ਕੇ।
ਕਿਉਂ?
ਕਿਉਂਕਿ ਨਹੀਂ ਛੱਡ ਕੇ ਆਉਣਾ ਤਾਂ ਅੱਜ, ਸਮਝਿਆ?
ਮੈਂ ਨਹੀਂ ਅੰਦਰ ਮੋਟਰਸਾਈਕਲ ਮਾਰ ਦੇਣਾ।
ਹਾਂ।
ਅੰਦਰ ਮੋਟਰਸਾਈਕਲ ਮਾਰ ਦੇਣਾ ਬਜਾ।
ਉੱਥੇ ਹੀ ਪਈ ਹੁਣ ਆਪਣਾ। ਅੱਜ ਛੱਡਿਆ।
ਚੱਲ ਜਾਓ ਫਿਰ ਤੁਸੀਂ, ਦੇਖਦੇ ਆ।
ਚੱਲ ਠੀਕ ਆ। ਦੇਖ ਲਈ ਹੁਣ ਪਾਣੀ
ਮੈਂ ਲਾਉਂਦਾ ਇਹਨੂੰ, ਕੋਈ ਨਾ, ਚੱਲ।
ਬਥੇਰੀ ਆ ਜਵਾਬ।
ਲੋ ਬਾਈ, ਚੱਲਦਾ ਆ ਕੰਮ।
ਮੈਂ ਗਿਆ ਤਾਂ ਕਰ ਆਇਆ ਨਾ।
ਹਾਂ।
ਇਹਨੇ ਪਾਣੀ ਦੇ ਐਨ ਸੈੱਟ ਆ ਜਾਣਾ ਇਹਨੇ।
ਹਾਂ, ਦਿਖਦੀ ਐ ਹੁਣ ਤਾਂ ਪਾਣੀ 'ਚ ਪਤਾ ਲੱਗਦਾ, ਸੁੱਕੇ 'ਚ ਨਹੀਂ ਦਿਖਦੀ ਹੈਗੀ, ਪਾਣੀ 'ਚ ਦਿਖਦੀ ਐ।
ਸਵੇਰੇ ਸ਼ਾਮ ਨੂੰ ਐਨ ਹਰੀ ਹੁੰਦੀ ਐ, ਦੁਪਹਿਰ ਨੂੰ ਕੁਮਲਾਉਣ ਲੱਗ ਜਾਂਦੀ ਬਾਈ ਇਹ। ਹੈਨਾ?
ਪਾਣੀ ਤਾਂ ਲਾਉਣਾ ਪੈਣਾ ਤਾ ਇਹਨੂੰ, ਕਿਉਂਕਿ ਪਹਿਲਾਂ ਵੀ ਵਾਹ ਕੇ ਬੀਜੀ ਦੁਬਾਰੇ, ਗਿੱਲ ਜਿਹੜੀ ਹੈਗੀ ਤੀ ਉਹ ਵੀ ਉੱਡਲੀ ਤੀ।
ਹੋਰ ਪਾਣੀ ਤਾਂ ਹੁਣ ਮੰਗਦੀ ਤੀ ਇਹ। ਨਾਲੇ ਵਧੀਆ ਜਿਹੜਾ ਦਾਣਾ ਉੱਪਰ ਪਿਆ ਨਾ, ਉਹ ਜੰਮਿਆ ਹੋਊਗਾ ਹੁਣ। ਠੀਕ ਨੀ ਗੱਲ?
ਚੱਲ ਆ ਵੀ ਬਹੁਤ ਹੈ ਜੀ, ਆਹੀ ਸਿਰੇ ਹੋ ਗਈ, ਬਹੁਤ ਜੰਮੀ ਹੋਈ ਆ।
ਕਰਦੀ ਡਾਕਰ ਚ ਤਾਂ।
ਬਥੇਰੀ ਜੰਮੀ
ਫੈਟ ਜਾਂਦੀ ਆ ਪੂਰੀ।
ਪੂਰੀ ਫੈਟ ਜਾਂਦੀ ਹੈ ਇਹ। ਉਹ ਸੱਪਾਂ ਦੇ ਘਰ ਆ ਸਾਲਾ ਸਾਰੀ ਆ।
ਕਸੂਸਰਾ ਬਹੁਤ, ਸਫਾਈ ਨਹੀਂ ਨਾ ਕਰਕੇ ਜਾਂਦੇ ਉਹ।
ਹਾਂ।
ਉਹਨਾਂ ਨੂੰ ਕਰਨੀ ਚਾਹੀਦੀ।
ਰਹਿਣੇ ਦੇ ਬਗੈਰ ਹੋ ਜਾਂਦੀ ਜਗ੍ਹਾ ਇੱਕ ਨਾ, ਹੋਰ ਕਿਆ। ਜੇ ਬੰਦਾ ਨਾ
ਸਾਰੀ ਹੀ ਖਤਮ ਹੀ ਹੋ ਗਿਆ। ਚੱਲ, ਆ ਵੀ ਉਦਣ ਮੈਂ ਵਾਹ ਗਿਆ ਤਾਂ ਹਲੇ ਸਫਾਈ ਜੀ ਕਰ ਗਿਆ ਤਾਂ ਉਰੇ।
ਹੋ ਗਿਆ। ਲਸਣ ਵੀ ਲਾਤਾ ਉਹਨਾਂ ਨੇ ਫਿਰ ਵਾਹ ਕਰਕੇ। ਹਾਂ। ਟੋਬੇ ਮਾ ਨਹੀਂ ਪਊਗੀ ਖੱਟਾਂ?
ਟੋਬੇ ਚ ਨੂੰ ਤਾਂ ਪੈ ਲੈਂਦੇ ਆ, ਇੱਧਰ ਨੂੰ ਨੱਕੇ ਵੱਢੀ ਆਏ।
ਪਹਿਲਾਂ ਮੈਂ ਐਂ ਕਰਨਾ, ਸਿਰੇ ਜਾ ਕੇ ਨਾ ਉੱਥੇ ਤੇ ਉਹ ਪਰਲਾ ਸਿਰਾ ਭਰੂੰਗਾ, ਜੇ ਖੱਡ ਖੁੱਡ ਪੈਣੇ ਤੇ। ਉਹ ਐਂ ਤਾਰ ਦੇਣਾ। ਔਰ ਫਿਰ ਤਾਂ ਸਾਰੇ ਹੀ ਪਾਣੀ ਉਹਨੂੰ ਐਂ ਕਰ ਜਾਣਾ ਫਟਾਫਟ, ਨੱਕੇ ਸਾਰੇ ਹੀ ਵੱਢ ਦੂੰਗਾ ਐਂ ਫਿਰ।
ਬਸ ਡੋਲ ਦੇ ਵੱਢ ਬਸ।
ਐਂ ਉਹ ਪਾਣੀ ਲੱਗ ਜਾਣਾ ਸਿੱਧਾ ਇੱਧਰ ਨੂੰ ਫਿਰ। ਠੀਕ ਨਹੀਂ? ਪਹਿਲਾਂ ਪਰਲੇ ਸਿਰੇ ਵੱਢੂੰਗਾ।
ਤਿੰਨ ਚਾਰ ਨੱਕੇ ਵੱਢ ਦੀਂ ਗੱਬੇ।
ਹੋਰ ਕਿਆ?
ਭਰ ਜਾਣਾ ਇਹਨੇ।
ਭਰ ਜਾਣਾ। ਉੱਥੇ ਤੇ ਮੰਜੀ ਵੀ ਚੱਕ ਕੇ ਲਿਆਉਣੀ ਹੁਣ, ਆਪਾਂ 3-4 ਦਿਨ ਪਾਣੀ ਲਾਉਣਾ, ਮੰਜੀ ਚੱਕ ਲਈ ਉੱਧਰਲੀ ਯਾਰ। ਠੀਕ ਨਹੀਂ ਗੱਲ?
ਹੋਰ ਕਿਆ, ਨਾਲੇ ਉਹ ਸਫਾਈ ਆ ਹੁਣ ਵਿੱਚ ਅੰਦਰ ਹੋਈ ਵੀ, ਉੱਥੇ ਡਾਹ ਲਵੇ।
ਉੱਥੇ ਡਾਹ ਲਵੇ, ਨਹੀਂ ਪਈ ਪਈ ਰਹੇ ਉੱਥੇ ਹੀ। ਠੀਕ ਨਹੀਂ? ਹਾਂ, ਜੇ ਪਾਣੀ ਲੱਗੇ ਤਾਂ ਫਿਰ ਉੱਧਰ ਰੱਖ ਦੂੰਗੇ ਲਿਆ ਕੇ, ਠੀਕ ਨਹੀਂ?
ਹੁਣ ਪਾਣੀ ਦਿਖਦੀ ਆ ਵੀ ਐਨ ਪਤਾ ਲੱਗ ਰਿਹਾ ਵੀ ਕਣਕ ਪਾਣੀ ਮੰਗ ਰਹੀ ਆ।
ਹਾਂ।
ਹੈਂ?
ਹੁਣ ਦੇਖ, ਹੁਣ ਦੁਪਹਿਰੇ ਨੂੰ ਦੇਖ, ਮਝਲਾਈ ਮਝਲਾਈ ਹੋਣ ਲੱਗ ਗਈ। ਹੈ ਨਾ? ਚੱਲ ਕਿਤੇ ਨਹੀਂ, ਲਾ ਦੇਣਾ। ਇੱਥੇ ਤਾਂ ਪਾਣੀ ਤੇਰਾ ਗੈਲ ਦੀ ਗੱਲ ਖਤਮ ਹੋ ਜਾਣਾ ਕੱਲ੍ਹ ਨੂੰ, ਜਿੱਥੇ ਲਿੱਸ ਪਾਣੀ ਦੀ ਫੇਰ ਇੱਕ ਲਿੱਸ ਵੀ ਪਾਣੀ ਦੀ।
ਹੋਣੀ ਹੋਣੀ ਤੇ। ਵਾਹੀ ਕਰਕੇ ਕੁਛ ਕਹਿ ਲੈ ਮਾੜਾ ਮੋਟਾ ਹੋਊਗਾ।
ਚੱਕਰ ਪਤਾ ਕਿਆ ਹੈ ਸਾਲੀ, ਰਾਤ ਨੂੰ ਠੰਡ ਪੂਰੀ ਆ, ਦਿਨ ਮਾ ਹੁਣ ਦੇਖ ਲੈ ਕਿਹੋ ਜਿਹੇ ਕੱਪੜੇ ਖੋਲ੍ਹਣ ਜੀ ਕਰਦਾ ਸਾਲਾ।
ਹਾਂ, ਅੱਗ ਪੈਂਦੀ ਆ।
ਹੈਂ? ਪੂਰੀ ਅੱਗ ਪੈਂਦੀ ਤੂੰ ਹੁਣ ਧੁੱਪਾਂ ਬੈਠ ਨਹੀਂ ਸਕਦਾ ਇੱਥੇ।
ਆ। ਨਹੀਂ ਬਹਿ ਹੁੰਦਾ, ਮੈਂ ਉੱਥੇ ਤਾਂ ਹੀ ਛਾਵਾਂ 'ਚ ਬੈਠਾ।
ਫੇਰ ਬੈਠ ਨਹੀਂ ਹੁੰਦਾ ਧੁੱਪਾਂ, ਸਾਲਾ ਮੌਸਮ ਹੀ ਘੁੰਮ ਗਿਆ ਸਾਲਾ, ਪਤਾ ਨਹੀਂ ਕਿਆ ਗੱਲ ਹੈ। ਸਾਰੇ ਪਾਸੇ ਇਹੀ ਹਾਲ ਹੋਇਆ ਪਿਆ। ਹਾਂ। ਮੈਂ ਕਹਿੰਦਾ ਗੱਗੇ ਨੇ ਯਾਰ ਰੇੜਾ ਬਣਾ ਤਾਂ ਦਿੱਤਾ, ਮੈਂ ਕੱਲ੍ਹ ਦੇਖਿਆ ਉਹਦਾ। ਇਹਨੇ ਮੋਗਰੀ ਗਲਤ ਲਵਾਤੀ।
ਐਲ ਟਾਈਪ ਚਾਹੀਦੀ ਸੀ ਨਾ।
ਹਾਂ।
ਨਾ ਠੀਕ ਆ, ਫਿਰ ਵੀ ਪਿੱਛੇ ਲੰਬੀ ਕਰਾਤੀ ਇਹਨਾਂ ਨੇ ਮੋਗਰੀ ਦੀ।
ਚਾਹੇ ਕੁਛ ਵੀ ਕਰਾਇਆ।
ਟਾਇਰ ਫਸਣਾ ਉਹ ਚ।
ਟਾਇਰ ਫਸਣਾ ਨਹੀਂ ਹੈਗਾ, ਟੁੱਟਦਾ ਛੇਤੀ ਆ ਇਹ।
ਦਮ ਦੰਦਾ ਵਜਨ ਰੱਖਿਆ ਹੋਇਆ।
ਹੁਣ ਜਦ ਹੁਣ ਚੌਕਟਾ ਦੇਖ, ਮੈਂ ਕਿਹਾ ਸਮਝ ਲੈ ਤੂੰ ਆਏ ਸਿੱਧੇ ਆ ਗਏ ਉਹਦੇ ਫੱਟੇ ਵਾਲੇ ਬੰਬੂ, ਜਿਹੜੇ ਫੱਟੇ ਲੱਗੀ ਨਾ ਪਰ। ਉੱਥੇ ਤੇ ਉਹਨੂੰ ਬਰਾਬਰ ਦੇ ਵੱਢਦਾ ਫੱਟੇ ਤੇ।
ਮੈਂ ਉਹੀ ਕਿਹਾ ਤਾ।
ਥੱਲੇ ਦੋ ਲਾ ਕੇ ਨਾ ਮੋਗਰੀ ਬਣਾਉਂਦਾ ਜਿੱਕਣਾ ਆਪਣੇ ਰੇੜੇ ਦੀ ਸੀ। ਉਹ ਰੇੜਾ ਦਮ ਦੇਈ ਜਾਂਦਾ ਏ, ਉਹ ਦਮ ਨਹੀਂ ਦਿੰਦਾ।
ਟੁੱਟਦਾ ਹੀ ਆ।
ਹਾਂ, ਮਹੱਲਾ ਗਲਤ ਬਣਾ ਲਿਆ ਰੇੜਾ ਇਹਨਾਂ ਨੇ ਹੁਣ। ਉਹ ਮੇਰਾ ਤਾਂ ਹੀ ਟੁੱਟਿਆ ਯਾਰ। ਹਾਂ, ਟੈਂਕੀ ਫੁੱਟੀ ਆ 2500 ਦੀ।
ਹਾਂ,
ਆਹੀ ਚੀਜ਼ ਤੀ ਉਹ। ਉਹ ਜਿਹੜਾ ਫਿਰ ਦਮ ਨਹੀਂ ਦਿੰਦਾ ਜਾਂ
ਉਹਨਾਂ ਨੇ ਕਿੰਨਾ ਕੁ ਵਜਨ ਕੱਖ ਕੰਡਾ ਢੋਣਾ ਉਹਦੇ ਬਾਪੂ ਨੂੰ। ਉਹ ਵਜਨ ਵਾਲਾ ਨਹੀਂ ਹੈਗਾ, ਉਹ ਕੱਖ ਕੰਡੇ ਵਾਲਾ ਹੀ ਆ ਬਸ।
ਚੱਲ ਕੱਖ ਕੰਡਾ ਕੁਛ ਵੀ ਲੱਦ ਵੀ ਹੋ ਜਾਂਦਾ। ਸਮਝਿਆ? ਹੁਣ ਮੰਨ ਕੇ ਚੱਲ ਤੂੰ ਸਪਰੇਅ ਕਰਨ ਜਾਣਾ, 500-700 ਲੀਟਰ ਪਾਣੀ ਲੱਦ ਲੈ ਟੈਂਕੀ ਉੱਪਰ। ਫਿਰ ਸਾਲੇ ਉੱਥੇ ਤੇ ਨਾ ਦਮ ਦਿੰਦਾ ਰਹਿੰਦਾ ਜਿਹੜਾ ਆਏ, ਇਹ ਕਿਹੜੇ ਬੌਲਦਾ ਹੈ, ਫੇਰ ਟੁੱਟਦਾ ਇਹ। ਇਹ ਤਾਂ ਥੱਲੇ ਤੇ ਮੋਗਰੀ ਆਉਂਦੀ, ਜਿੱਕਣਾ ਆਪਾਂ ਨੇ ਚੱਕਲਾਂ ਦਾ ਬਣਵਾ ਕੇ ਦਿੱਤਾ।
ਨਾ, ਉਹ ਚੀਜ਼ ਚਾਹੀਦੀ ਆ, ਹਾਂ।
ਆਪਣਾ ਵੀ ਉੱਕਣਾ ਹੀ ਦਾ। ਤਿੰਦਾ ਰੇੜਾ ਵੇਚਦਾ ਕਹਿੰਦੇ ਹੈ ਨਾ।
ਤਿੰਦਾ ਦਾ ਰੇੜਾ ਵੇਚਦਾ ਕਹਿੰਦਾ ਤਾਂ ਵੇਚਣਾ।
ਵੇਚਣਾ ਹੈ?
ਬਸ ਹੁਣ ਜਿਹੜਾ ਫੱਟਾ ਲੋਹਾ ਹੀ ਰਹਿ ਗਿਆ, ਫੱਟਾ ਤਾਂ ਲੱਗਣੇ ਲੱਗਣੇ ਉਹਨੂੰ।
ਫੱਟੇ ਫੁੱਟੇ ਲੱਗਣੇ ਆ।
ਲੋਹਾ ਰੀਸਾ ਸਮਝ ਲਾ ਤੂੰ।
ਬਸ।
ਹੈਨਾ? ਫੱਟੇ ਤਾਂ ਖਤਮ ਹੈ।
ਹੈਗੇ ਵੀ ਆ, ਠੀਕ ਆ। ਕੰਮ ਚੱਲਣ ਜੋਗੇ ਹੈਗੇ ਹਲੇ।
ਜੇ ਲੈਣਾ ਹੋਇਆ ਭਾਈ ਦੱਸਿਓ ਕੋਈ, ਕਿਸੇ ਨੇ ਲੈਣਾ ਜੇ ਹੋਇਆ, ਠੀਕ ਨੀ ਗੱਲ? ਫਿਰ ਤਾਂ ਸੌਦਾ ਕਰ ਦੂੰਗਾ, ਉਹਨੂੰ ਪੁੱਛ ਕੇ ਭਾਈ ਇਹ ਕਿੰਨੇ ਪੈਸੇ ਕਹਿੰਦਾ ਉਹ, ਠੀਕ ਨੀ? ਉਹ ਗਲਣਾ ਹੀ ਨਹੀਂ ਖੜ ਕੇ ਹੁਣ।
ਆਹੋ, ਕੱਦਾ ਤਾਂ ਹੁਣ ਕਿਆ ਚਲਾਉਣਾ ਉਹਨਾਂ ਨੇ।
ਉਹੀ ਗੱਲ ਹੈ, ਖੜਾ ਗਲਣਾ ਹੀ ਆ ਉਹ। ਉਹਨੇ ਕਿਹੜਾ ਬਚਣਾ ਫਿਰ।
ਪਾਣੀ ਖਿੱਚਦਾ ਜਾਂਦਾ, ਸੋਹਣਾ ਹੋ ਗਿਆ, ਸਿਰੇ ਲੱਗਣੇ ਵਾਲਾ ਕਿਆਰਾ ਇਹ।
ਪਾਣੀ ਖੜਾ ਬੋਰ ਤੇ ਕਿ ਡੱਟ ਲੀਕ ਹੋ ਗਿਆ?
ਪਤਾ ਨਹੀਂ, ਮੈਂ ਤਾਂ ਗੌਰ ਨਹੀਂ ਕਰੀ।
ਹੈਂ?
ਗੌਰ ਨਹੀਂ ਕਰੀ ਮੈਂ।
ਜੇ ਤਾਂ ਖੜਾ ਹੋਇਆ, ਫਿਰ ਤਾਂ ਪੂਰਾ ਪਾਣੀ ਕੱਢਦੀ ਹੈ। ਜੇ ਡੱਟ ਦਾ ਪਾਣੀ ਥੱਲੇ ਚਲੇ ਗਿਆ, ਫਿਰ ਘੱਟ ਕੱਢਦੀ ਹੈ। ਕੰਮ ਦੋ ਹੀ ਆ ਹੁਣ, ਜੀ ਪਤਾ ਨਹੀਂ ਲੱਗਦਾ ਨਾਲ ਆਈ ਵੀ। ਹੈਂ?
ਨਾ, ਪਾਣੀ ਤਾਂ ਜ਼ਿਆਦਾ ਕੱਢਦੀ ਆ, ਤਾਂ ਹੀ ਭਰ ਗਿਆ ਉਹ।
ਅੱਧਾ ਘੰਟਾ ਕੁ ਹੋਰ ਪਊਗਾ। ਹਾਂ। ਉਹ ਵੀ ਕਿਆਰਾ ਭਰਨੇ ਵਾਲਾ ਤਾ ਤੇਰਾ ਭਰ।
ਆਹ ਭਰ ਕੇ ਨਾ, ਉਹਤੇ ਬਾਅਦ ਬੰਦ ਕਰ ਦੀਂ ਇਹਨੂੰ।
ਤੂੰ ਮੇਰੀ ਗੱਲ ਸੁਣ।
ਕੱਲ੍ਹ ਨੂੰ ਚਲਾਉਂਗੇ ਇੱਧਰ।
ਇੱਥੇ ਤਾਂ ਕੱਲ੍ਹ ਨੂੰ ਚਲਾਉਂਗੇ।
ਆਹ ਬੜੇ ਖੇਤ ਨੂੰ ਜੇ ਰਾਤ ਨੂੰ ਚਲਾ ਕੇ ਜਾਣੀ, ਰਾਤ ਨੂੰ ਚਲਾ ਜਾਉਂਗੇ।
ਫਿਰ ਇਹਨੂੰ ਛੱਡਣਾ ਪੈਣਾ।
ਇਹਨੂੰ ਕਹਿੰਦਾ, ਖਾਲ ਗਿੱਲੀ ਹੋ ਜਾਣੀ।
ਖਾਲ ਗਿੱਲੀ ਹੋ ਜੂ, ਵਧੀਆ।
ਚੱਲਣ ਦੇ ਫਿਰ, ਇਹਨੂੰ ਚਲਾ ਜਾ ਇੱਧਰ। ਹੈਂ? ਇੱਧਰ ਚਲਾ ਜਾ।
ਇਹਨੇ ਆਹੀ ਭਰਨਾ ਰਾਤ ਰਾਤ, ਦੋ ਕਿਆਰੇ ਹੀ ਛੱਡ ਦਿੰਦੇ ਆ।
ਬਸ।
ਹੈਨਾ? ਦੋਏ ਭਰ ਜਾਣੇ, ਨੱਕਾ ਵੱਢ ਦੇਣਾ ਇੱਥੇ ਤੇ ਆਏ।
ਬਸ।
ਦੋ ਕਿਆਰੇ ਭਰ ਕੇ ਆਹ, ਚੱਲ ਆਪਣਾ ਕੰਮ ਖਿੱਚ ਹੋ ਜਾਣਾ। ਜੇ ਬਾਹਰ ਫਾਲਤੂ ਹੋ ਗਿਆ, ਸਿਰੇ ਵਾਲੇ ਕਿਆਰੇ ਨੂੰ ਪਾ ਦੂੰਗੇ।
ਬਾਅਦ ਮੈਂ ਤਾਰ ਦੂੰਗੇ ਕੱਲ੍ਹ ਨੂੰ ਉੱਥੇ।
ਠੀਕ ਨੀ ਗੱਲ?
ਲੰਬਾ ਲੈ ਜਾਊਂਗੇ, ਉਹਨੂੰ ਤਾਰ ਦੇਣਾ ਉੱਧਰ।
ਹੋਰ ਕਿਆ? ਆਇਓ ਕਰਦੇ ਆ ਫਿਰ।
ਆਹ ਭਰ ਕੇ ਇਹਨੂੰ ਵੱਢ ਆਈਂ।
ਇਹਨੂੰ ਵੱਢ ਦਿੰਦਾ ਫਿਰ। ਆਹ ਭਰ ਗਿਆ ਜੇ, ਇਹਨੂੰ ਨੱਕਾ ਮੋੜ ਆਉਂਦਾ।
ਬਸ।
ਜਦ ਆ ਕੇ ਚੱਲ ਪਊਗੀ। ਜੇ ਰਾਤ ਰਾਤ ਚੱਲ ਪਈ ਤਾਂ ਵੀ ਇਹਨੇ ਰਾਤ ਰਾਤ ਫੁੱਲ ਕਰ ਦੇਣਾ ਇਹ। ਠੀਕ ਨੀ ਗੱਲ?
ਆਹੋ, ਅੱਗੇ ਵੀ ਭਰਿਆ ਤਾ ਰਾਤ ਨੂੰ 4 ਵਿੱਘੇ ਇਹ।
ਉਹ ਸਿਰੇ ਜਾ ਕੇ ਨੱਕਾ ਵੱਢ ਦੂੰਗੇ ਇਹਦਾ, ਜੇ ਤਾਰਨਾ ਹੋਇਆ ਪਾਣੀ ਆਏ। ਬਾਕੀ ਦੀਨ ਵਾਲਾ ਫਿਰ ਇੱਧਰ ਹੀ ਛੱਡ ਲੂੰਗਾ ਐ। ਠੀਕ ਨੀ ਗੱਲ? ਜੇ ਮਾੜਾ ਮੋਟਾ ਪਾਣੀ ਪੈ ਵੀ ਗਿਆ ਖਾਲ ਮਾ, ਸਿਰੇ ਵਾਲੇ ਕਿਆਰੇ ਚ ਪੈ ਜੂ ਤਾਂ ਵੀ ਗਿਆ।
ਬਸ।
ਹੈਂ? ਇੱਕਣੇ ਹੋਊ।
ਆਇਓ ਹੋਣਾ ਹੁਣ ਤਾਂ।
ਚੱਲ ਦੇਖ ਲੈਂਦੇ ਕਿਆ ਬਣਦਾ। ਲੈ ਹੁਣ ਉਹ ਦੇਖੋ, ਕਿੱਕਣਾ ਸਾਲੀ ਹੋਰੇ ਲੋਟ ਦੀ ਕਣਕ ਹੁੰਦੀ ਜਾਂਦੀ ਆ, ਉਹ ਦੇਖ। ਪੂਰਾ ਪਾਣੀ ਮੰਗਦੀ ਆ ਇਹ।
ਵਧੀਆ ਹੁੰਦੀ ਜੀ ਆ ਹੋਰੇ ਲੋਟ।
ਹੁੰਦੀ ਆ। ਹੁਣ ਪਾਣੀ ਤੇ ਦੇਖੀਂ ਤੂੰ ਕਿੱਕਣਾ ਨੇ ਟੈਕਣਾ, ਸਵੇਰੇ ਦੇਖੀਂ ਇਹਨੂੰ।
ਉਧਰ ਵੀ ਲਾ ਦੇ ਹੁਣ ਸਾਰੀ ਨੂੰ, ਕਿਤੇ ਨਹੀਂ।
ਲਾ ਹੀ ਦੇਣਾ ਹੁਣ, 3-4 ਦਿਨ ਲੱਗ ਜਾਣੇ ਯਾਰ, ਤੂੰ ਹੁਣ ਲਾਈ ਜਾਣਾ ਹੌਲੀ ਹੌਲੀ।
ਬਸ।
ਠੀਕ ਨੀ ਗੱਲ?
ਜੰਮ ਆਊਗੀ ਜਿਹੜੀ ਮਾੜੀ ਮੋਟੀ ਰਹਿੰਦੀ ਹੋਈ ਕਸਰ।
ਉਹਦੇ ਬਾਅਦ ਬੱਤ ਆਏ ਤੇ ਮਾਰ ਰੇਹ, ਨਾਲੇ ਮੌਸਮ ਸਾਫ਼ ਹੈ। ਗਾਹਾਂ ਧੁੰਦ ਮਾ ਲਾਇਆ, ਫਿਰ ਧੁੰਦ ਮਾ ਉਹ ਵੀ ਨਹੀਂ ਸੁੱਕ ਬੱਤ ਆਉਂਦੀ। ਜੇ ਸਪਰੇਅ ਕਰਨੀ ਪੈ ਗਈ, ਸਪਰੇਅ ਵੀ ਹੋ ਜੂਗੀ ਟਾਈਮ ਨਾਲ ਨਾਲੇ।
ਉਹੀ ਤਾਂ ਹੈ।
ਠੀਕ ਆ, ਹੁਣ ਤੂੰ ਲਾ ਦੇ ਦੇ। ਠੀਕ ਨੀ? ਜਿਹੜੇ ਉੱਥੇ ਦਾਣੇ ਸਿੱਟੇ ਤੇ ਆਪਾਂ ਨੇ, ਜਿੱਥੇ ਮਾੜਾ ਮੋਟਾ ਖੂੰਜਾ ਜਿਹਾ ਰਿਹਾ ਵਾ ਤਾਂ ਸਾਰੇ ਜੰਮੇ ਆਏ।
ਉਹ ਤਾਂ ਜੰਮਣੇ ਹੀ ਤੇ ਹੁਣ।
ਆਇਓ ਸਿੱਟੇ ਤੇ ਨਾਲੇ ਉੱਪਰੇ।
ਪਾਣੀ ਲੱਗ ਕੇ ਜੰਮਿਆ ਆ ਉਹ।
ਹਾਂ।
ਚਲੋ ਠੀਕ ਆ, ਫਿਰ ਮੈਂ ਚੱਲਿਆ ਹੁਣ।
ਦੇਖ ਲਾ।
ਠੀਕ ਆ।
ਪਾਣੀ ਦੇਖ ਲਈਂ ਪਰ ਜਾਂਦਾ ਜਾਂਦਾ।
ਬੰਦ ਕਰ ਜਾਣੀ ਮੈਂ ਬਸ, ਮੈਂ ਭਰ ਜਾਣਾ ਵੀ ਉਤਰ ਕੇ ਉਹਨੇ।
ਬੰਦ ਕਰਕੇ ਮੇਰੀ ਗੱਲ ਹੁਣ ਭਰੇ ਤੇ ਨਾ ਬੰਦ ਕਰੀਂ ਨਹੀਂ, 2 ਮਿੰਟ ਖੜ ਜੀਂ। ਖੜ ਕੇ ਉਹ ਜਿਹੜਾ ਪੈਪ ਐ ਆਏਂ, ਪੈਪ ਚ ਨੱਕਾ ਵੱਢ ਦੇ, ਸਾਰਾ ਪਾਣੀ ਡਰੇਨ ਨੂੰ ਉਤਰ ਜਾਣਾ ਫਿਰ।
ਹੱਥ ਨਾਲ ਵੱਢਣਾ ਨੱਕਾ, ਉੱਥੇ ਕਹੀ ਤਾਂ ਹੈ ਨਹੀਂ।
ਕਹੀ ਹੈ ਨਹੀਂ ਪਈ ਅੰਦਰ ਬੜੀ।
ਗੱਲ ਦੇਖ ਦੇਖਦਾ ਜਾ ਕੇ।
ਕਹੀ ਪਈ ਅੰਦਰ। ਹੋਰ ਕਿਆ।
ਠੀਕ ਆ ਜੀ ਬਾਈ।
ਮੈਂ ਚੱਲਦਾ ਨਾਲ ਤੇਰੇ, ਮੈਂ ਮੰਜੀ ਚੱਕ ਲਿਆਉਂਗਾ ਉਰੇ ਨੂੰ।
ਆ ਜਾ ਚੱਲੀਏ ਫਿਰ, ਹਲੇ ਪਈ ਜਾਣਾ।
ਮਾਲ ਤਾਂ ਟਾਈਮ ਲੱਗਣਾ।
ਆ ਜਾ, ਤੈਨੂੰ ਤਾਰ ਜਾਣਾ ਮੈਂ ਉੱਥੇ।
ਚੱਲ।
ਚੱਲ ਚੱਲੀਏ। ਚਲੋ ਠੀਕ ਆ ਭਾਈ, ਮਿਲਦੇ ਆ ਫੇਰ।